ਪੂਰੇ ਦੇਸ਼ ਭਰ ਦੇ ਵਿੱਚ ਟਰਾਂਸਪੋਰਟਰਾਂ ਦੀ ਹੜਤਾਲ ਨੇ ਇੱਕ ਲੋਕਾਂ ਦੇ ਲਈ ਮੁਸੀਬਤ ਖੜੀ ਕਰ ਦਿੱਤੀ ਹੈ, ਪਰ ਟਰਾਂਸਪੋਰਟਰਾਂ ਦਾ ਦਾਅਵਾ ਇਹ ਹੈ ਕਿ ਇਸ ਦੇ ਲਈ ਸਰਕਾਰ ਜ਼ਿੰਮੇਵਾਰ ਹੈ। ਸਰਕਾਰ ਨੇ ਅਜਿਹਾ ਨਵਾਂ ਕਾਨੂੰਨ ਲਿਆਂਦਾ ਕਿ ਜਿਸ ਦੇ ਕਰਕੇ ਟਰਾਂਸਪੋਰਟਰਾਂ ਦੇ ਹੱਕ ਵਿੱਚ ਕੋਈ ਬਹੁਤੇ ਅਧਿਕਾਰ ਨਹੀਂ ਰੱਖੇ, ਹਾਲਾਂਕਿ ਮੋਟੇ ਜੁਰਮਾਨੇ ਤੇ ਸਜ਼ਾ ਜਿਹੜੀ ਆ ਬੜੀ ਸਖਤ ਰੱਖ ਦਿੱਤੀ। ਇਸ ਨੂੰ ਰੱਦ ਕਰਵਾਉਣ ਦੀ ਖਾਤਰ ਸੜਕਾਂ ਤੋਂ ਆਪਣੇ ਟਰੱਕ, ਜਿਹੜੇ ਟਰੱਕ ਨੇ ਜਾਂ ਕੈਂਟਰ ਨੇ, ਉਹ ਲੀਹਾਂ ਤੋਂ ਲਾਹ ਲਏ ਤੇ ਜਿਸ ਦੇ ਨਾਲ ਦੇਸ਼ ਦੇ ਵਿੱਚ ਬੜੀ ਵੱਡੀ ਮੁਸੀਬਤ ਖੜੀ ਹੋ ਗਈ। ਪਰ ਇੱਕ ਰਾਹਤ ਦੀ ਖਬਰ ਇੰਨੀ ਜ਼ਰੂਰ ਹੈ ਕਿ ਦੇਸ਼ ਤੇ ਜਿੱਥੇ ਕੇਂਦਰੀ ਗ੍ਰਹਿ ਸਕੱਤਰ ਮੀਟਿੰਗ ਕਰਨ ਜਾ ਰਹੇ ਨੇ ਟਰਾਂਸਪੋਰਟਰਾਂ ਦੇ ਨਾਲ, ਸ਼ਾਮ ਦਾ ਸੱਤ ਵਜੇ ਦਾ ਸਮਾਂ ਰੱਖਿਆ ਗਿਆ। ਹਾਲਾਂਕਿ ਉਸ ਵਿੱਚ ਮੀਟਿੰਗ ਦੇ ਵਿੱਚ ਸਿੱਟਾ ਨਿਕਲਣ ਦੀ ਗੱਲ ਆਖੀ ਗਈ ਹੈ, ਹਾਲਾਂਕਿ ਇਸ ਦੇ ਉੱਤੇ ਵਿਚਾਰ ਵਟਾਂਦਰਾ ਹੋ ਰਿਹਾ ਹੈ। ਪਰ ਪੰਜਾਬ ਦੇ ਸੰਦਰਭ 'ਚ ਪ੍ਰਸੰਗ 'ਚ ਦੇਖੀਏ ਤਾਂ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਸਾਡੇ ਕੋਲ ਸਟਾਕ ਬਹੁਤ ਪਿਆ ਤੇਲ ਦਾ, ਘਬਰਾਉਣ ਦੀ ਜ਼ਰੂਰਤ ਨਹੀਂ। ਉੱਥੇ ਹੀ ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਦੋ ਪਹੀਆ ਵਾਹਨ ਲਈ ਦੋ ਲੀਟਰ ਜਿਹੜਾ ਪ੍ਰਤੀ ਵਹੀਕਲ ਆ, ਜਿਹੜਾ ਦੋ ਪਹੀਆ ਵਾਹਨ ਤੇ ਤੇਲ ਇੱਕ ਵਾਰੀ ਦੇਣ ਦੀ ਗੱਲ ਆਖੀ ਹੈ। ਪੰਜ ਲੀਟਰ ਚਾਰ ਪਹੀਆ ਵਾਹਨ ਦੇ ਵਿੱਚ ਹੀ ਤੇਲ ਪੈ ਸਕਦਾ ਹੈ, ਪੈਟਰੋਲ ਜਾਂ ਡੀਜ਼ਲ, ਇਸ ਤੋਂ ਵੱਧ ਨਹੀਂ ਪਵੇਗਾ, ਕਿਉਂਕਿ ਲਗਾਤਾਰ ਲੋਕਾਂ ਦੇ ਵਿੱਚ ਇੱਕ ਘਬਰਾਹਟ ਹੈ ਕਿ ਜਿੱਥੇ ਅਸੀਂ ਇੱਕ ਤੋਂ ਦੂਜੀ ਥਾਂ ਰੋਜ਼ਾਨਾ ਜਾਣਾ ਹੈ, ਆਵਾਜਾਈ ਵਰਤਣੀ ਹੈ, ਤਾਂ ਉਸ ਦੇ ਵਿੱਚ ਪਬਲਿਕ ਟਰਾਂਸਪੋਰਟ ਦੇ ਵਿੱਚ ਵੀ ਕਾਫੀ ਦਿੱਕਤਾਂ ਆ ਰਹੀਆਂ ਨੇ। ਜੇਕਰ ਜ਼ਰੂਰੀ ਸੇਵਾਵਾਂ ਐਂਬੂਲੈਂਸ ਦੀ ਗੱਲ ਕਰੀਏ ਤਾਂ ਐਂਬੂਲੈਂਸ ਵਾਲੇ ਵੀ ਆਪਣੇ ਜਿਹੜੇ ਅੰਦਰ ਉਹ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਣਾਈ ਖੜੇ ਨੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜੇ ਅਸੀਂ ਇੱਕ ਥਾਂ ਤੋਂ ਦੂਜੀ ਥਾਂ ਤਾਂ ਚਲੇ ਗਏ, ਮਰੀਜ਼ ਨੂੰ ਤਾਂ ਇੱਕ ਥਾਂ ਤੋਂ ਦੂਜੀ ਥਾਂ ਪਹੁੰਚਾ ਦੇਵਾਂਗੇ, ਉਸ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ ਜਾਂ ਵਾਪਸ ਵੀ ਪਰਤਿਆ ਜਾਣਾ ਕਿ ਨਹੀਂ, ਉਹਦਾ ਕੋਈ ਭਰੋਸਾ ਨਹੀਂ। ਸਰਕਾਰ ਇਸ ਦੇ ਉੱਤੇ ਪੂਰੀ ਜਿਹੜੀ ਆ ਚੌਕਸੀ ਦੇ ਨਾਲ ਫੈਸਲਾ ਕੋਈ ਨਾ ਕੋਈ ਲਵੇ, ਸਾਡੇ ਲਈ ਰਾਹ ਲੱਭੇ। ਹਾਲਾਂਕਿ ਇਸ ਮਸਲੇ ਦੇ ਵਿੱਚ ਪੰਜਾਬ ਦੇ ਹੋਮ ਸੈਕਟਰੀ ਨੇ ਜਿਹੜੇ, ਉਹਨਾਂ ਨੇ ਇਹ ਵਿਸ਼ਵਾਸ ਦਵਾਇਆ ਕਿ ਪੰਜਾਬ 'ਚ ਤੇਲ ਦੀ ਕਮੀ ਨਹੀਂ ਆ, ਜਲਦੀ ਹੀ ਟਰੱਕ ਜਿਹੜੇ ਚੱਲਣਗੇ। ਤੇਲ ਕੰਪਨੀਆਂ ਨਾਲ ਮੀਟਿੰਗ ਆ ਜਿਹੜੀ ਮਗਰੋਂ ਹੜਤਾਲ ਦਾ ਸਿੱਟਾ ਕੀ ਨਿਕਲੇਗਾ? ਤੇਲ ਕੰਪਨੀਆਂ ਦਾ ਜਾਂ ਟਰੱਕ ਡਰਾਈਵਰ ਯੂਨੀਅਨ ਨੇ ਹੜਤਾਲ ਆ ਜਿਹੜੀ ਕੁਝ ਥਾਵਾਂ ਦੇ ਉੱਤੇ ਤਾਂ ਕਿਹਾ ਕਿ ਅਸੀਂ ਸਰਕਾਰ ਦੇ ਦਿੱਤੇ ਭਰੋਸੇ ਤੋਂ ਬਾਅਦ ਖਤਮ ਕਰ ਦਿੰਨੇ ਆ, ਔਰ ਰੋਜ਼ਾਨਾ ਤੋਂ ਟੈਂਕਰ ਜਿਵੇਂ ਭਰ ਕੇ ਆਉਂਦੇ ਸਨ ਵੱਡੇ ਵੱਡੇ ਤੇਲ ਪੰਪਾਂ ਤੱਕ ਉਹ ਪੁੱਜਣਗੇ। ਹੁਣ ਪੰਪਾਂ ਦੇ ਬਾਹਰ ਲੰਬੀਆਂ ਕਤਾਰਾਂ 'ਚ ਨਹੀਂ ਲੱਗਣਾ ਪਵੇਗਾ। ਕਈ ਥਾਵਾਂ ਤੋਂ ਇਹ ਗੱਲਾਂ ਆਈਆਂ ਨੇ, ਪਰ ਕਈ ਥਾਵਾਂ ਦੇ ਉੱਤੇ ਹਾਲੇ ਵੀ ਸਥਿਤੀ ਉਸੇ ਤਰ੍ਹਾਂ ਬਣੀ ਹੈ, ਲੋਕ ਘਬਰਾਹਟ ਦੇ ਵਿੱਚ ਨੇ। ਲੋਕਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਕੀ ਕੀਤਾ ਜਾਵੇ। ਹਾਲਾਂਕਿ ਕਈ ਥਾਵਾਂ ਦੇ ਉੱਤੇ ਥੋੜੀਆਂ ਬਹੁਤੀਆਂ ਲੜਾਈ ਝਗੜੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਕਿਉਂਕਿ ਲੰਬੀ ਕਤਾਰ ਦੇ ਵਿੱਚ ਸਬਰ ਕਰਨਾ ਔਖਾ ਹੁੰਦਾ ਹੈ। ਦੋ ਦੋ ਕਿਲੋਮੀਟਰ, ਤਿੰਨ ਤਿੰਨ ਕਿਲੋਮੀਟਰ ਤੱਕ ਵੀ ਲੰਬੀਆਂ ਕਤਾਰਾਂ ਦੇਖਣ ਨੂੰ ਮਿਲੀਆਂ ਨੇ। ਇੱਥੋਂ ਤੱਕ ਕਿ ਟਰੱਕ ਡਰਾਈਵਰਾਂ ਦੀ ਜਿਹੜੀ ਹੜਤਾਲ ਹੈ, ਰਾਜਸਥਾਨ ਦੇ ਵਿੱਚ ਵੀ ਜਿਹੜਾ ਸਬਜ਼ੀ ਤੇ ਫਲ ਦੀ ਸਪਲਾਈ ਦਾ ਮੰਡੀਆਂ ਵਿੱਚ, ਹਾਲਾਂਕਿ ਇਕੱਲਾ ਰਾਜਸਥਾਨ ਨਹੀਂ, ਜਿੰਨੇ ਵੀ ਸੂਬੇ ਆ ਸਾਰੇ ਥਾਂ ਦੇ ਉੱਤੇ ਪ੍ਰਭਾਵਿਤ ਹੋ ਰਿਹਾ। ਹਾਲਾਂਕਿ ਇਸ ਮਸਲੇ ਦੇ ਵਿੱਚ ਕਈ ਰੂਟਾਂ ਦੇ ਉੱਤੇ ਜਿਹੜੇ ਰੋਡਵੇਜ ਪ੍ਰਾਈਵੇਟ ਬੱਸਾਂ ਵੀ ਰੁਕੀਆਂ ਹੋਈਆਂ ਨੇ। ਇਸ ਦੇ ਨਾਲ ਪਬਲਿਕ ਟਰਾਂਸਪੋਰਟ, ਪ੍ਰਾਈਵੇਟ ਟਰਾਂਸਪੋਰਟ ਦੋਨਾਂ ਦੇ ਉੱਤੇ ਵੱਡਾ ਅਸਰ ਪੈ ਰਿਹਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਟਰੱਕ ਡਰਾਈਵਰਾਂ ਦੀ ਹੜਤਾਲ ਤੋਂ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਆਉਣ ਲੱਗੀ ਹੈ। ਲਗਭਗ ਦਸ ਰਾਜਾਂ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇੱਥੋਂ ਤੱਕ ਕਿ ਐਮਪੀ ਹਾਈ ਕੋਰਟ ਨੇ ਰਾਜ ਸਰਕਾਰ ਨੂੰ ਇਹ ਕਹਿ ਦਿੱਤਾ ਕਿ ਜਲਦੀ ਹੜਤਾਲ ਖਤਮ ਕਰਵਾਉਣ ਦਾ ਪ੍ਰਬੰਧ ਕੀਤਾ ਜਾਵੇ, ਕਿਉਂਕਿ ਟਰੱਕ ਆ ਜਿਹੜੇ ਉਹ ਉਸ ਦੇ ਉੱਤੇ ਸੜਕਾਂ ਦੇ ਉੱਤੇ ਨਹੀਂ ਚੱਲ ਰਹੇ। ਹੜਤਾਲ ਦੇ ਖਿਲਾਫ ਮੱਧ ਪ੍ਰਦੇਸ਼ ਹਾਈ ਕੋਰਟ ਨੇ ਮੰਗਲਵਾਰ ਨੂੰ ਦੋ ਯਾਚਕਾਂ ਦੇ ਉੱਤੇ ਸੁਣਵਾਈ ਕੀਤੀ ਹੈ। ਕੋਰਟ ਨੇ ਰਾਜ ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਕਿ ਹੜਤਾਲ ਤੁਰੰਤ ਖਤਮ ਕਰਵਾਈ ਜਾਵੇ। ਪਰ ਇਹ ਮਸਲਾ ਇਕੱਲਾ ਇੱਕ ਸੂਬਾ ਸਰਕਾਰ ਦਾ ਨਹੀਂ ਹੈ, ਪੂਰੇ ਦੇਸ਼ ਦਾ ਮਸਲਾ ਹੈ। ਕੇਂਦਰੀ ਗ੍ਰਹਿ ਸਕੱਤਰ ਜਿਹੜੇ ਮੀਟਿੰਗ ਕਰਨ ਜਾ ਰਹੇ ਨੇ ਹੁਣ ਟਰਾਂਸਪੋਰਟਰਾਂ ਦੇ ਨਾਲ, ਉਸ ਮੀਟਿੰਗ ਦੇ ਵਿੱਚ ਕੀ ਵਾਕਈ ਭਰੋਸਾ ਦੇ ਕੇ ਟਰੱਕਾਂ ਨੂੰ, ਕਿਉਂਕਿ ਲੰਮਾ ਸਮਾਂ ਇਹ ਕੰਮ ਵੀ ਨਹੀਂ ਰੁਕ ਸਕਦਾ, ਜੇਕਰ ਰੁਕੇਗਾ ਤੇ ਇਸ ਦੇ ਨਾਲ ਪੂਰੇ ਦੇਸ਼ ਦੀ ਅਰਥ ਵਿਵਸਥਾ ਡਾਵਾਂਡੋਲ ਹੋ ਜਾਣੀ ਆ। ਅਰਥ ਵਿਵਸਥਾ ਤਾਂ ਜਿੱਥੇ ਡਾਵਾਂਡੋਲ ਹੋਵੇਗੀ ਹੋਵੇਗੀ, ਜਿਹੜਾ ਅਸਰ ਪੈਣਾ ਹੀ ਪੈਣਾ ਹੈ ਹਰ ਥਾਂ ਦੇ ਉੱਤੇ, ਪਰ ਉੱਥੇ ਹੀ ਆਮ ਲੋਕਾਂ ਦੀ ਜਿਹੜੀ ਇੱਕ ਤੋਂ ਦੂਜੀ ਥਾਂ ਜਾਣ ਵਾਲੀ ਖੱਜਲ ਖੁਆਰੀ ਵੀ ਬਹੁਤ ਜ਼ਿਆਦਾ ਵਧਣ ਵਾਲੀ ਦਿਖਾਈ ਦੇ ਰਹੀ ਹੈ। ਇਸ ਮਾਮਲੇ ਦੇ ਵਿੱਚ ਹੁਣ ਇਹ ਦੇਖਣਾ ਬਣਦਾ ਹੈ ਕਿ ਹੋਵੇਗਾ ਕੀ। ਕਈ ਥਾਵਾਂ ਦੇ ਉੱਤੇ ਵਿਰੋਧ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਜਿੱਥੋਂ ਤੱਕ ਰਹੀ ਗੱਲ ਪੰਜਾਬ ਦੀ, ਪੰਜਾਬ ਦੇ ਵਿੱਚ ਭਰੋਸਾ ਦਿੱਤਾ ਗਿਆ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਜਲਦੀ ਹੀ ਟੈਂਕਰ ਉਸੇ ਤਰ੍ਹਾਂ ਲਗਾਤਾਰ ਚੱਲਣਗੇ। ਪਰ ਕੱਲਾ ਪੰਜਾਬ ਸਰਕਾਰ ਦੇ ਭਰੋਸਾ ਦੇਣ ਨਾਲ ਕਿੰਨੀ ਕੁ ਦੇਰ ਤੱਕ, ਜੇਕਰ ਦੇਸ਼ ਪੱਧਰ ਤੇ ਕੌਮੀ ਪੱਧਰ ਦੇ ਉੱਤੇ ਟਰੱਕ ਤੇ ਟੈਂਕਰ ਡਰਾਈਵਰਾਂ ਦੀ ਹੜਤਾਲ ਜਾਰੀ ਰਹਿੰਦੀ ਹੈ, ਤਾਂ ਫਿਰ ਇੱਕ ਸੂਬਾ ਸਰਕਾਰ ਇਸ ਦੇ ਵਿੱਚ ਬੇਵਾਸੀ ਨਜ਼ਰ ਆਵੇਗੀ, ਕਿਉਂਕਿ ਇਹ ਫੈਸਲਾ ਦੇਸ਼ ਪੱਧਰ ਦਾ, ਕੌਮੀ ਪੱਧਰ ਦਾ। ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰ ਰਹੇ ਹਾਂ ਕਿ ਹੁਣ ਬਣੇਗਾ ਕੀ। ਤੇਲ ਪੰਪਾਂ ਦੇ ਉੱਤੇ ਬਹੁਤਿਆਂ ਤੇ ਮੁੱਕਣ ਲੱਗਿਆ, ਕਈ ਥਾਵਾਂ ਦੇ ਉੱਤੇ ਦਾਅਵਾ ਕੀਤਾ ਗਿਆ, ਜਿਵੇਂ ਕਿ ਪੰਜਾਬ ਸਰਕਾਰ ਨੇ ਦਾਅਵਾ ਕੀਤਾ, ਗ੍ਰਹਿ ਸਕੱਤਰ ਸੂਬੇ ਦੇ ਉਹ ਕਹਿ ਚੁੱਕੇ ਨੇ, ਦਾਅਵਾ ਕਰ ਚੁੱਕੇ ਨੇ ਕਿ ਸਾਡੇ ਕੋਲ ਤੇਲ ਦੀ ਕਿਸੇ ਤਰ੍ਹਾਂ ਦੀ ਕਿੱਲਤ ਨਹੀਂ ਆਉਣ ਵਾਲੀ। ਲੋਕਾਂ ਨੂੰ ਕਿਹਾ ਕਿ ਘਬਰਾਓ ਨਾ, ਆਰਾਮ ਦੇ ਨਾਲ ਚੱਲੋ। ਪਰ ਦੂਜੇ ਪਾਸੇ ਲੋਕ ਵੀ ਹੈਰਾਨ ਤੇ ਪਰੇਸ਼ਾਨ ਹੋ ਰਹੇ ਨੇ ਕਿ ਕਿਸ ਤਰ੍ਹਾਂ ਹੋ ਗਿਆ ਅਚਾਨਕ। ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਕਈ ਜ਼ਰੂਰੀ ਸੇਵਾਵਾਂ ਹੁੰਦੀਆਂ ਨੇ ਜਿੱਥੇ ਜਾਣਾ ਹੁੰਦਾ, ਖਾਸ ਕਰਕੇ ਜਿਹੜੀਆਂ ਸਿਹਤ ਸੇਵਾਵਾਂ ਨੇ ਜਾਂ ਐਂਬੂਲੈਂਸ ਦੀ ਗੱਲ ਕਰੀਏ, ਉਹ ਵੀ ਡਰ ਰਹੇ ਨੇ ਚਲਾਉਣ ਵਾਲੇ ਚਾਲਕ ਕਿ ਇੱਕ ਥਾਂ ਤੋਂ ਤਾਂ ਚਲੇ ਜਾਵਾਂਗੇ, ਦੂਜੀ ਥਾਂ ਦੇ ਤੱਕ ਤੇਲ ਜੇ ਮੁੱਕ ਗਿਆ ਤੇ ਫਿਰ ਪੰਪਾਂ 'ਚ ਵੱਡੀ ਲਾਈਨ ਜਿਹੜੀ ਲੱਗਣੀ ਹੈ ਉੱਥੇ ਕੀ ਬਣੇਗਾ। ਇਸ ਤਰ੍ਹਾਂ ਲਗਾਤਾਰ ਹਾਲਾਂਕਿ ਪੰਜਾਬ ਦੇ ਪ੍ਰਸੰਗ ਦੇ ਵਿੱਚ ਇਹ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ ਕਿ ਹੜਤਾਲ ਜਲਦੀ ਹੀ ਟਰੱਕ ਡਰਾਈਵਰਾਂ ਨੇ, ਟੈਂਕਰ ਡਰਾਈਵਰਾਂ ਨੇ ਖਤਮ ਕਰ ਦੇਣੀ ਹੈ ਤੇ ਫਿਰ ਸਭ ਕੁਝ ਠੀਕ ਹੋ ਜਾਵੇਗਾ। ਪਰ ਹਾਲੇ ਤੱਕ ਟਰਾਂਸਪੋਰਟਰਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਗੱਲ ਸਾਹਮਣੇ ਨਿਕਲ ਕੇ ਨਹੀਂ ਆਈ ਕਿ ਉਹ ਕਿੰਨੀ ਛੇਤੀ ਹੜਤਾਲ ਖਤਮ ਕਰਨਗੇ। ਉਹਨਾਂ ਨੇ ਇੱਕੋ ਸ਼ਰਤ ਰੱਖੀ ਹੈ ਕਿ ਜਿਹੜੇ ਸਖਤੀ ਇਕੱਲੇ ਡਰਾਈਵਰਾਂ ਤੇ ਜਾਂ ਟਰਾਂਸਪੋਰਟਰਾਂ ਦੇ ਉੱਤੇ ਵਰਤੀ ਗਈ ਹੈ ਕਾਨੂੰਨ ਦੇ ਵਿੱਚ, ਉਸ ਨੂੰ ਬਦਲਿਆ ਜਾਵੇ, ਉਸ ਫੈਸਲੇ ਨੂੰ ਵਾਪਸ ਲਿਆ ਜਾਵੇ। ਹਾਲਾਂਕਿ ਇਸ ਦੇ ਉੱਤੇ ਹੁਣ ਕੇਂਦਰ ਸਰਕਾਰ ਨੂੰ ਕੀ ਕੀ ਬਦਲਣਾ ਪਵੇਗਾ, ਕਿ ਕਿੰਨੀ ਕੁ ਗੱਲ ਮੰਨਣੀ ਪਵੇਗੀ ਟਰਾਂਸਪੋਰਟਰਾਂ ਦੀ ਔਰ ਕਿੱਥੇ ਜਾ ਕੇ ਸਹਿਮਤੀ ਬਣਦੀ ਹੈ ਮੀਟਿੰਗ ਦੇ ਵਿੱਚ, ਛੇਤੀ ਪਤਾ ਲੱਗੇਗਾ। ਕੌਮੀ ਪੱਧਰ ਦੇ ਉੱਤੇ ਕੇਂਦਰੀ ਗ੍ਰਹਿ ਸਕੱਤਰ ਨਾਲ ਵੀ ਮੀਟਿੰਗ ਹੋਣ ਜਾ ਰਹੀ ਹੈ, ਉਸ ਮੀਟਿੰਗ ਦੇ ਵਿੱਚ ਦੇਖਦੇ ਹਾਂ ਕਿ ਕੀ ਹੁੰਦਾ ਹੈ। ਫਿਲਹਾਲ ਵੱਖ-ਵੱਖ ਸੂਬਾ ਸਰਕਾਰਾਂ ਆਪਣੇ ਪੱਧਰ ਦੇ ਉੱਤੇ ਟਰਾਂਸਪੋਰਟਰਾਂ ਨੂੰ ਮਨਾਉਣ 'ਚ ਲੱਗੀਆਂ ਹੋਈਆਂ ਨੇ। ਕਿਤੇ-ਕਿਤੇ ਟਰਾਂਸਪੋਰਟਰ ਰਾਜ਼ੀ ਹੋ ਗਏ ਨੇ ਕਿ ਜੇਕਰ ਸਰਕਾਰ ਸਾਨੂੰ ਭਰੋਸਾ ਦੇ ਰਹੀ ਹੈ ਤੇ ਅਸੀਂ ਫਿਰ ਚੱਲਾਂਗੇ, ਤੇਲ ਦੇ ਟੈਂਕਰ ਵੀ ਲੈ ਕੇ, ਟਰੱਕ ਵੀ ਲੈ ਕੇ, ਫਿਰ ਘਬਰਾਉਣ ਦੀ ਲੋੜ ਨਹੀਂ। ਪਰ ਪੰਜਾਬ ਦੇ ਪ੍ਰਸੰਗ 'ਚ ਦੇਖਿਆ ਜਾਵੇ ਤਾਂ ਪੰਜਾਬ ਦੇ ਵੀ ਕਈ ਪੈਟਰੋਲ ਪੰਪਾਂ ਤੇ ਫਿਲਹਾਲ ਦੀ ਘੜੀ ਡਰਾਈ ਹੋ ਚੁੱਕੇ ਨੇ ਪੈਟਰੋਲ ਪੰਪ, ਤੇਲ ਮੁੱਕਣ ਲੱਗਿਆ ਔਰ ਕਈ ਥਾਵਾਂ ਦੇ ਉੱਤੇ ਹਾਲਾਂਕਿ ਸਰਕਾਰ ਵੱਲੋਂ ਜ਼ਰੂਰ ਇਹ ਦਾਅਵਾ ਕੀਤਾ ਗਿਆ ਕਿ ਤੇਲ ਨਹੀਂ ਮੁੱਕੇਗਾ ਪੰਜਾਬ 'ਚ ਛੇਤੀ, ਕਿਉਂਕਿ ਵੱਡਾ ਸਟਾਕ ਆ ਜਿਹੜਾ ਉਹ ਪਿਆ। ਇਸ ਮਸਲੇ ਦੇ ਵਿੱਚ ਦੇਖਦੇ ਹਾਂ ਕਿ ਹੁਣ ਹੁੰਦਾ ਕੀ ਹੈ, ਪਰ ਫਿਲਹਾਲ ਮੁਸ਼ਕਲਾਂ ਨੇ ਜਿਹੜੀਆਂ ਉਹ ਲੋਕਾਂ ਦੀਆਂ ਵਧੀਆਂ ਹੋਈਆਂ ਨੇ, ਜਿਨ੍ਹਾਂ ਨੇ ਪਬਲਿਕ ਜਾਂ ਪ੍ਰਾਈਵੇਟ ਟਰਾਂਸਪੋਰਟ ਦੇ ਉੱਤੇ ਕੰਮ ਕਰਨਾ ਹੈ। ਇਸ ਮਾਮਲੇ ਦੇ ਵਿੱਚ ਹੁਣ ਦੇਖਣ ਵਾਲੀ ਇਹ ਗੱਲ ਹੋਵੇਗੀ ਕਿ ਇਸ ਦੇ ਨਾਲ ਹੁੰਦਾ ਕੀ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਦਾਅਵੇ ਤਾਂ ਇਹੀ ਕੀਤੇ ਜਾ ਰਹੇ ਨੇ ਕਿ ਟਰਾਂਸਪੋਰਟ ਆ ਜਿਹੜੀ ਉਹ ਜਾਰੀ ਜਲਦੀ ਹੋ ਜਾਣੀ ਹੈ, ਕਿਉਂਕਿ ਸਰਕਾਰ ਦੇ ਨਾਲ ਮੀਟਿੰਗ ਹੋਣ ਵਾਲੀ ਹੈ, ਪਰ ਉਸ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਦਾ ਹੈ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਪਤਾ ਇਹ ਲੱਗਿਆ ਕਿ ਕੇਂਦਰ ਸਰਕਾਰ ਵੱਲੋਂ ਬਣਾਏ ਗਏ ਜਾ ਰਹੇ ਹਾਦਸੇ ਬਾਰੇ ਟਰੱਕ ਡਰਾਈਵਰਾਂ ਪ੍ਰਤੀ ਬਣਾਏ ਜਾ ਰਹੇ ਸਖਤ ਕਾਨੂੰਨਾਂ ਵਿਰੁੱਧ ਬੀਤੇ ਕੱਲ੍ਹ ਤੋਂ ਹੀ ਜਿਉਂ ਹੀ ਟਰਾਂਸਪੋਰਟਰਾਂ ਨੇ ਹੜਤਾਲ ਕੀਤੀ ਤਾਂ ਪੂਰੇ ਦੇਸ਼ 'ਚ ਹਾਹਾਕਾਰ ਮਚਦੀ ਹੈ। ਪਚਾਨਵੇਂ ਫੀਸਦੀ ਟਰਾਂਸਪੋਰਟਰਾਂ ਨੇ ਟਰੱਕਾਂ ਨੂੰ ਸੜਕਾਂ ਤੋਂ ਹਟਾਉਂਦਿਆਂ ਹੋਇਆਂ ਹੜਤਾਲ ਕੀਤੀ ਸੀ, ਜਿਸ ਕਾਰਨ ਪੂਰੇ ਦੇਸ਼ ਦੇ ਵਿੱਚ ਪੈਟਰੋਲ ਪੰਪਾਂ ਤੇ ਪੈਟਰੋਲ ਡੀਜ਼ਲ ਖਤਮ ਹੋਣ ਲੱਗਿਆ। ਲੰਬੀਆਂ ਲੰਬੀਆਂ ਤੇਲ ਪਵਾਉਣ ਲਈ ਵਾਹਨਾਂ ਦੀਆਂ ਲਾਈਨਾਂ ਲੱਗ ਚੁੱਕੀਆਂ ਨੇ। ਸੱਤ ਵਜੇ ਸ਼ਾਮ ਨੂੰ ਸਮਾਂ ਨਿਰਧਾਰਤ ਕੀਤਾ ਗਿਆ। ਦੇਖਦੇ ਹਾਂ ਟਰਾਂਸਪੋਰਟਰਾਂ ਨਾਲ ਹੋਣ ਵਾਲੀ ਕੇਂਦਰੀ ਪੱਧਰ ਤੇ ਮੀਟਿੰਗ ਦੇ ਵਿੱਚ ਸਿੱਟਾ ਕੀ ਨਿਕਲਦਾ ਹੈ। ਪਰ ਤਕਰੀਬਨ ਮੰਨਿਆ ਜਾਂਦਾ ਹੈ ਕਿ ਘੱਟੋ ਘੱਟ ਅੱਸੀ ਲੱਖ ਤੋਂ ਵੱਧ ਦੇਸ਼ ਦੇ ਅੰਦਰ ਟਰੱਕ ਡਰਾਈਵਰਾਂ ਦੀ ਗਿਣਤੀ ਹੈ। ਟਰਾਂਸਪੋਰਟ ਦਾ ਇੱਕ ਵੱਡਾ ਕੰਮ ਹੈ, ਪਰ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਆ ਜਿਹੜਾ ਲਗਾਤਾਰ ਤੇਜ਼ ਹੁੰਦਾ ਜਾ ਰਿਹਾ ਸੀ। ਵੱਧ ਸਕਦੀਆਂ ਨੇ ਇਸ ਦੇ ਨਾਲ ਹੋਰ ਵਸਤਾਂ ਦੀਆਂ ਕੀਮਤਾਂ ਵੀ, ਖਾਸ ਕਰਕੇ ਜ਼ਰੂਰੀ ਫਲਾਂ ਦੀਆਂ ਕੀਮਤਾਂ, ਦੁੱਧ ਦੀ ਕੀਮਤ, ਸਬਜ਼ੀਆਂ ਦੀ ਕੀਮਤ ਜਾਂ ਮੰਡੀਆਂ ਦੇ ਵਿੱਚ ਜਿਹੜਾ ਰੋਜ਼ਾਨਾ ਦਾ ਢੋਆ ਢੁਆਈ ਵਾਲਾ ਕੰਮ ਹੈ ਉਸ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਪਰ ਹੁਣ ਸਰਕਾਰ ਲਈ ਇੱਕ ਚੁਣੌਤੀ ਬਣ ਗਈ ਹੈ ਟਰਾਂਸਪੋਰਟਰਾਂ ਨੂੰ ਮਨਾਉਣਾ। ਹੁਣ ਕਿਹੜੀ ਸ਼ਰਤ ਦੇ ਉੱਤੇ ਮੰਨਦੇ ਨੇ ਤੇ ਕਦੋਂ ਹੜਤਾਲ ਖਤਮ ਹੁੰਦੀ ਹੈ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਹ ਖਬਰ ਆ ਰਹੀ ਹੈ ਕਿ ਵੱਖ-ਵੱਖ ਸੂਬਿਆਂ ਦੇ ਵਿੱਚ ਪੰਜਾਬ ਦੇ ਵਾਂਗ ਭਾਰੀ ਕਿੱਲਤ ਪਾਈ ਜਾ ਰਹੀ ਹੈ, ਪਰ ਪੰਜਾਬ ਸਰਕਾਰ ਦਾ ਦਾਅਵਾ ਜ਼ਰੂਰ ਹੈ ਕਿ ਤੇਲ ਦਾ ਸਟਾਕ ਘੱਟ ਨਹੀਂ ਹੈ, ਪੂਰਾ ਹੈ, ਘਬਰਾਉਣ ਦੀ ਜ਼ਰੂਰਤ ਨਹੀਂ। ਪਰ ਜ਼ਮੀਨੀ ਪੱਧਰ ਦੇ ਉੱਤੇ ਪ੍ਰੈਕਟੀਕਲ ਰੂਪ 'ਚ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਉਹ ਸਥਿਤੀ ਸਰਕਾਰ ਦੇ ਦਾਅਵੇ ਤੋਂ ਬਿਲਕੁਲ ਉਲਟ ਜਾਪ ਰਹੀ ਹੈ। ਹੁਣ ਲੋਕ ਘਬਰਾਹਟ ਦੇ ਵਿੱਚ ਨੇ ਕਿ ਕਿਤੇ ਤੇਲ ਖਤਮ ਨਾ ਹੋ ਜਾਵੇ, ਅਸੀਂ ਬੈਠੇ ਹੀ ਨਾ ਰਹਿ ਜਾਈਏ ਜਿੱਥੇ ਜਿੱਥੇ ਹਾਂ, ਆਪਣੇ ਦਫ਼ਤਰਾਂ ਤੱਕ ਜਾਂ ਜ਼ਰੂਰੀ ਥਾਵਾਂ ਤੇ ਜਾਂ ਰਿਸ਼ਤੇਦਾਰੀਆਂ 'ਚ ਦੁੱਖ ਸੁੱਖ 'ਚ ਸ਼ਾਮਲ ਹੋਣ ਲਈ ਕਿਤੇ ਇਹ ਨਾ ਹੋਵੇ ਕਿ ਪਹੁੰਚ ਹੀ ਨਾ ਸਕੀਏ। ਇਸ ਕਰਕੇ ਵੀ ਲੋਕ ਕਿਤੇ ਨਾ ਕਿਤੇ ਮਾਨਸਿਕ ਤਣਾਅ 'ਚੋਂ ਗੁਜ਼ਰ ਰਹੇ ਨੇ, ਪਰ ਸਰਕਾਰ ਨੇ ਭਰੋਸਾ ਦਿੱਤਾ ਹੈ ਕਿ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਜਲਦੀ ਇਸ ਮਸਲੇ ਦਾ ਹੱਲ ਲੱਭ ਲਿਆ ਜਾਵੇਗਾ। ਫਿਲਹਾਲ ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।